ਹੈਲੋ ਦੋਸਤੋ, welcome to my channel Punjabi tasty food ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾ ਰਹੇ ਹਾਂ ਜੀ ਮੂੰਗਫਲੀ ਦੀ ਗੁੜ ਵਾਲੀ ਗੱਚਕ। ਇਹ ਗੱਚਕ ਜੀ ਘਰ ਵਿੱਚ ਵੀ ਬਣਾਉਣੀ ਬਹੁਤ ਹੀ ਜ਼ਿਆਦਾ ਆਸਾਨ ਹੁੰਦੀ ਹੈ। ਇਸ ਨੂੰ ਬਣਾਉਣ ਲਈ ਆਪਾਂ ਨੂੰ ਇੱਕ ਦੋ ਗੱਲਾਂ ਦਾ ਬਹੁਤ ਹੀ ਜ਼ਿਆਦਾ ਖਾਸ ਧਿਆਨ ਰੱਖਣਾ ਪੈਂਦਾ ਗਾ। ਅਗਰ ਤੁਹਾਨੂੰ ਅੱਜ ਇਹ ਮੇਰੀ ਵੀਡੀਓ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਸਭ ਤੋਂ ਪਹਿਲਾਂ ਜੀ ਆਪਾਂ ਨੇ ਇੱਕ ਕੌਲੀ ਮੂੰਗਫਲੀ ਦੀ ਲਈ ਆ। ਜਿੰਨੀ ਆਪਾਂ ਨੇ ਮੂੰਗਫਲੀ ਲਈ ਜੀ, ਓਨਾ ਹੀ ਆਪਾਂ ਨੇ ਗੁੜ ਲਿਆ ਗਾ। ਮੂੰਗਫਲੀ ਨੂੰ ਜੀ ਆਪਾਂ ਰੋਸਟ ਕਰਕੇ ਹੀ ਗੱਚਕ ਬਣਾਵਾਂਗੇ। ਸਭ ਤੋਂ ਪਹਿਲਾਂ ਜੀ ਆਪਾਂ ਗੱਚਕ ਬਣਾਉਣ ਤੋਂ ਪਹਿਲਾਂ ਆਪਾਂ ਇਸ ਟਰੇ ਉੱਪਰ ਹੀ ਗੱਚਕ ਨੂੰ ਜੀ ਆਪਾਂ ਵੇਲਣਾ ਗਾ। ਇਸ ਕਰਕੇ ਸਭ ਤੋਂ ਪਹਿਲਾਂ ਆਪਾਂ ਇਹ ਪ੍ਰੋਸੈਸ ਕੰਪਲੀਟ ਕਰਾਂਗੇ। ਇਸ ਉੱਪਰ ਆਪਾਂ ਦੇਸੀ ਘੀ ਲਗਾ ਕੇ ਪਹਿਲਾਂ ਹੀ ਰੱਖ ਲਵਾਂਗੇ ਗੱਚਕ ਬਣਾਉਣ ਤੋਂ ਪਹਿਲਾਂ, ਕਿਉਂਕਿ ਉਸ ਟਾਈਮ ਆਪਣੀ ਜੋ ਚਾਸ਼ਨੀ ਹੁੰਦੀ ਹੈ ਗੁੜ ਵਾਲੀ, ਉਹ ਇੱਕਦਮ ਜੰਮ ਜਾਵੇਗੀ। ਇੱਕ ਵੇਲਣਾ ਲਿਆ ਜੀ ਆਪਾਂ ਨੇ, ਇਸ ਉੱਪਰ ਵੀ ਆਪਾਂ ਦੇਸੀ ਘੀ ਲਗਾ ਕੇ ਪਹਿਲਾਂ ਹੀ ਰੈਡੀ ਕਰ ਲਵਾਂਗੇ। ਫਿਰ ਆਪਾਂ ਗੱਚਕ ਬਣਾਉਣੀ ਸ਼ੁਰੂ ਕਰਨੀ ਆ। ਹੁਣ ਆਪਾਂ ਜੀ ਇੱਕ ਪੈਨ ਲਿਆ ਗਾ, ਇਸ ਵਿੱਚ ਆਪਾਂ ਮੂੰਗਫਲੀ ਪਾਵਾਂਗੇ। 7-8 ਮਿੰਟਾਂ ਲਈ ਜੀ ਆਪਾਂ ਇਸ ਨੂੰ ਬਿਲਕੁਲ ਲੋ ਫਲੇਮ ਤੇ ਇਸ ਨੂੰ ਰੋਸਟ ਕਰਾਂਗੇ। ਮੂੰਗਫਲੀ ਨੂੰ ਜੀ ਆਪਾਂ ਰੋਸਟ ਕਰ ਲਿਆ ਗਾ। ਦੇਖੋ, ਇੱਕ ਚੱਕ ਕੇ ਆਪਾਂ ਪੀਸ ਤੁਹਾਨੂੰ ਦਿਖਾਉਣੇ ਆ ਜੀ। ਇਸ ਤਰੀਕੇ ਨਾਲ ਜੀ ਇਹ ਰੋਸਟ ਹੋ ਚੁੱਕੀ ਹੈ ਤੇ ਇਸ ਉੱਪਰੋਂ ਛਿਲਕਾ ਬੜੀ ਆਸਾਨੀ ਨਾਲ ਲਹਿ ਜਾਵੇਗਾ ਜਦੋਂ ਆਪਾਂ ਇਸ ਨੂੰ ਥੋੜਾ ਜਿਹਾ ਠੰਡਾ ਕਰ ਲਵਾਂਗੇ। ਹੁਣ ਆਪਾਂ ਜੀ ਇੱਕ ਕੜਾਹੀ ਲਈ ਆ, ਇਸ ਵਿੱਚ ਗੁੜ ਪਾਵਾਂਗੇ ਤੇ ਬਿਲਕੁਲ ਥੋੜਾ ਜਿਹਾ ਆਪਾਂ ਪਾਣੀ ਪਾਵਾਂਗੇ। ਗੁੜ ਨੂੰ ਜੀ ਆਪਾਂ ਚੰਗੀ ਤਰ੍ਹਾਂ ਪਿਘਲਾ ਲੈਣਾ ਗਾ। ਫਿਰ ਆਪਾਂ ਇਸ ਨੂੰ ਹਲਕਾ ਜਿਹਾ ਠੰਡਾ ਕਰਕੇ ਇਸ ਨੂੰ ਛਾਣ ਲਵਾਂਗੇ ਤਾਂ ਕਿ ਇਸ ਵਿੱਚ ਜੋ ਵੀ ਕੰਕਰ ਵਗੈਰਾ ਹੁੰਦਾ ਗਾ ਉਹ ਨਿਕਲ ਜਾਵੇ। ਹੁਣ ਆਪਾਂ ਇਸ ਨੂੰ ਛਾਣ ਲਵਾਂਗੇ ਜੀ। ਗੁੜ ਵਿੱਚ ਜੋ ਵੀ ਕੋਈ ਡੱਕਾ ਜਾਂ ਕੋਈ ਕੰਕਰ ਹੁੰਦਾ, ਉਹ ਸਾਰਾ ਨਿਕਲ ਜਾਂਦਾ ਗਾ। ਛਾਣ ਕੇ ਇਹ ਚੰਗੀ ਤਰ੍ਹਾਂ ਸਾਫ਼ ਹੋ ਜਾਵੇਗਾ। ਫਿਰ ਆਪਾਂ ਇਸ ਦੀ ਚਾਸ਼ਨੀ ਬਣਾਵਾਂਗੇ।
ਦੇਖੋ ਜੀ, ਗੁੜ ਵਿੱਚ ਕਾਲਾ ਕਾਲਾ ਜਿਹਾ ਕੁਛ ਕੰਕਰ ਸੀ, ਉਹ ਸਾਰਾ ਨਿਕਲ ਚੁੱਕਿਆ ਹੈਗਾ। ਹੁਣ ਆਪਾਂ ਜੀ ਇੱਕ ਕੜਾਹੀ ਵਿੱਚ ਇਸ ਚਾਸ਼ਨੀ ਨੂੰ ਪਾ ਲਵਾਂਗੇ। ਹੁਣ ਆਪਾਂ ਜੀ ਇਸ ਨੂੰ 20-25 ਮਿੰਟਾਂ ਲਈ ਬਿਲਕੁਲ ਘੱਟ ਗੈਸ ਤੇ ਇਸ ਨੂੰ ਪਕਾਵਾਂਗੇ। ਜਦੋਂ ਜੀ ਇਹ ਗੁੜ, ਜਦੋਂ ਆਪਾਂ ਇਸ ਨੂੰ ਪਾਣੀ ਵਿੱਚ ਪਾ ਕੇ ਚੈੱਕ ਕਰਾਂਗੇ, ਇਹ ਬਿਲਕੁਲ ਕੰਚ ਦੀ ਤਰ੍ਹਾਂ ਟੁੱਟਣ ਲੱਗ ਜਾਣਾ ਚਾਹੀਦਾ ਗਾ। ਫਿਰ ਸਮਝੋ ਆਪਣੀ ਚਾਸ਼ਨੀ ਬਣ ਕੇ ਤਿਆਰ ਆ। ਘੱਟ ਗੈਸ ਤੇ ਜੀ ਇਸ ਨੂੰ 20-25 ਮਿੰਟ ਲੱਗ ਜਾਂਦੇ ਨੇ। ਦੇਖੋ, ਇਸ ਤਰੀਕੇ ਦੀ ਹੋ ਚੁੱਕੀ ਹੈ ਜੀ ਇਹ। ਹੁਣ ਆਪਾਂ ਇਸ ਨੂੰ ਚੈੱਕ ਕਰਾਂਗੇ ਪਾਣੀ ਵਿੱਚ ਪਾ ਕੇ। ਇੱਕ ਕੌਲੀ ਵਿੱਚ ਆਪਾਂ ਪਾਣੀ ਪਾ ਲਵਾਂਗੇ ਜੀ। ਦੇਖੋ, ਇਸ ਵਿੱਚ ਪਾ ਕੇ ਆਪਾਂ ਚਾਸ਼ਨੀ ਨੂੰ ਚੈੱਕ ਕਰਾਂਗੇ ਕਿ ਇਹ ਰੈਡੀ ਹੋ ਚੁੱਕੀ ਹੈ ਜਾਂ ਨਹੀਂ। ਦੇਖੋ, ਇਹ ਜੰਮਣ ਤਾਂ ਲੱਗ ਚੁੱਕੀ ਹੈ ਜੀ, ਪਰ ਹਜੇ ਪੂਰੀ ਤਰ੍ਹਾਂ ਤਿਆਰ ਨਹੀਂ ਹੋਈ। ਇਹ ਕੰਚ ਦੀ ਤਰ੍ਹਾਂ ਨਹੀਂ ਬਣੀ ਜੀ ਹਜੇ ਤੱਕ। ਆਪਾਂ ਇਸ ਨੂੰ 3-4 ਮਿੰਟ ਜੀ ਹੋਰ ਪਕਾਵਾਂਗੇ, ਫਿਰ ਆਪਣੀ ਚਾਸ਼ਨੀ ਬਣ ਕੇ ਤਿਆਰ ਹੋ ਜਾਵੇਗੀ। ਮੂੰਗਫਲੀ ਨੂੰ ਜੀ ਆਪਾਂ ਉਸ ਦਾ ਛਿਲਕਾ ਉਤਾਰ ਕੇ ਇਸ ਨੂੰ ਰੈਡੀ ਕਰ ਲਿਆਗਾ। 3-4 ਮਿੰਟ ਜੀ ਆਪਾਂ ਇਸ ਨੂੰ ਹੋਰ ਪਕਾਉਣਾਗਾ ਹਜੇ। 3-4 ਮਿੰਟ ਚਾਸ਼ਨੀ ਨੂੰ ਹੋਰ ਪਕਾਉਣ ਤੋਂ ਬਾਅਦ ਜੀ ਆਪਾਂ ਇਸ ਵਿੱਚ ਮੂੰਗਫਲੀ ਪਾ ਦੇਵਾਂਗੇ ਤੇ ਮੂੰਗਫਲੀ ਪਾਉਣ ਤੋਂ ਬਾਅਦ ਜੀ ਆਪਾਂ ਗੈਸ ਬੰਦ ਕਰ ਦੇਵਾਂਗੇ। ਆਪਾਂ ਨੂੰ ਗੁੜ ਵਾਲੀ ਗੱਚਕ ਬਣਾਉਣ ਦੇ ਲਈ ਜੀ ਇਹ ਚੀਜ਼ ਦਾ ਖਾਸ ਧਿਆਨ ਰੱਖਣਾ ਹੋਵੇਗਾ ਕਿ ਜਿਹੜੀ ਆਪਣੀ ਚਾਸ਼ਨੀ ਹੈ ਗੁੜ ਵਾਲੀ, ਇਹ ਪੂਰੀ ਤਰ੍ਹਾਂ ਪਰਫੈਕਟ ਬਣਨੀ ਚਾਹੀਦੀ ਆ। ਤੇ ਇੱਕ ਜਿਹੜਾ ਆਪਾਂ ਨੇ ਜੀ ਪ੍ਰੋਸੈਸ ਸਟਾਰਟਿੰਗ ਤੋਂ ਕੰਪਲੀਟ ਕੀਤਾ ਸੀਗਾ ਟਰੇ ਉੱਤੇ ਦੇਸੀ ਘੀ ਲਗਾਉਣ ਵਾਲਾ, ਉਹ ਆਪਾਂ ਨੂੰ ਪਹਿਲਾਂ ਹੀ ਕਰਨਾ ਗਾ। ਇਹ ਨਹੀਂ ਵੀ ਆਪਾਂ ਗੁੜ ਵਾਲੀ ਗੱਚਕ ਬਣਾ ਲਈ ਤੇ ਆਪਾਂ ਫਿਰ ਦੇਸੀ ਘੀ ਲਗਾਵਾਂਗੇ ਟਰੇ ਉੱਤੇ, ਕਿਉਂਕਿ ਇਹ ਗੱਚਕ ਨਾਲ ਦੀ ਨਾਲ ਆਪਣੀ ਇਹ ਜੰਮ ਜਾਣੀ ਆ। ਇਹ ਗੱਲਾਂ ਦਾ ਆਪਾਂ ਨੂੰ ਬਹੁਤ ਖਾਸ ਧਿਆਨ ਰੱਖਣਾ ਹੋਵੇਗਾ। ਜੇ ਆਪਣੀ ਚਾਸ਼ਨੀ ਪਰਫੈਕਟ ਨਾ ਬਣੀ ਜੀ, ਤਾਂ ਫਿਰ ਆਪਾਂ ਜਦੋਂ ਇਸ ਗੱਚਕ ਨੂੰ ਖਾਵਾਂਗੇ ਤਾਂ ਇਹ ਗੱਚਕ ਆਪਣੇ ਦੰਦਾਂ ਨਾਲ ਚਿਪਕ ਜਾਵੇਗੀ। ਹੁਣ ਆਪਾਂ ਜੀ ਜੋ ਟਰੇ ਉੱਪਰ ਦੇਸੀ ਘੀ ਲਗਾਇਆ ਸੀਗਾ, ਇਸ ਉੱਪਰ ਗੱਚਕ ਨੂੰ ਪਾ ਦੇਵਾਂਗੇ ਤਾਂ ਕਿ ਜਲਦੀ ਤੋਂ ਜਲਦੀ ਆਪਾਂ ਇਹ ਪ੍ਰੋਸੈਸ ਕੰਪਲੀਟ ਕਰੀਏ।
ਜਲਦੀ ਤੋਂ ਜਲਦੀ ਜੀ ਆਪਾਂ ਗੱਚਕ ਦੇ ਰੂਪ ਵਿੱਚ ਇਸ ਨੂੰ ਤਿਆਰ ਕਰਾਂਗੇ, ਜ਼ਿਆਦਾ ਟਾਈਮ ਨਾ ਲੈਂਦੇ ਹੋਏ, ਕਿਉਂਕਿ ਜੇ ਇਹ ਇੱਕ ਵਾਰ ਜੰਮ ਗਈ ਤਾਂ ਫਿਰ ਇਹ ਬਿਲਕੁਲ ਵੀ ਨਹੀਂ ਚੌਰਸ ਬਣਨੀ। ਇਹ ਜਿਸ ਰੂਪ ਵਿੱਚ ਤੁਸੀਂ ਤਿਆਰ ਕਰਨਾ ਚਾਹੁੰਦੇ, ਗੋਲ ਜਾਂ ਚੌਰਸ, ਇਸ ਨੂੰ ਕਿਸੇ ਵੀ ਤਰੀਕੇ ਨਾਲ ਆਪਾਂ ਬਣਾ ਸਕਦੇ ਹਾਂ। ਬਸ ਜ਼ਿਆਦਾ ਟਾਈਮ ਨਹੀਂ ਜੀ ਆਪਾਂ ਨੇ ਲਗਾਉਣਾ, ਜਲਦੀ ਤੋਂ ਜਲਦੀ ਆਪਾਂ ਇਸ ਨੂੰ ਪ੍ਰੈਸ ਕਰਕੇ ਰੈਡੀ ਕਰ ਲੈਣਾ ਗਾ। ਵੇਲਣੇ ਨਾਲ ਜੀ ਇਸ ਨੂੰ ਮਾੜਾ ਜਿਹਾ ਵੇਲ ਦੇਵਾਂਗੇ। ਹੁਣ ਆਪਾਂ ਇਸ ਉੱਪਰ ਨਾਰੀਅਲ ਲਗਾਵਾਂਗੇ ਸਜਾਵਟ ਲਈ। ਇਸ ਨੂੰ ਵੀ ਆਪਾਂ ਵੇਲਣੇ ਨਾਲ ਉੱਪਰੋਂ ਪ੍ਰੈਸ ਕਰ ਦੇਵਾਂਗੇ ਨਾਰੀਅਲ ਨੂੰ, ਤਾਂ ਕਿ ਇਹ ਗੱਚਕ ਉੱਪਰ ਚੰਗੀ ਤਰ੍ਹਾਂ ਜੰਮ ਜਾਵੇ। ਹੁਣ ਆਪਾਂ ਜੀ ਗੱਚਕ ਨੂੰ ਕੱਟ ਲਵਾਂਗੇ। ਜੇ ਆਪਾਂ ਇਸ ਨੂੰ ਜ਼ਿਆਦਾ ਠੰਡਾ ਕਰਕੇ ਕੱਟਿਆ ਤਾਂ ਫਿਰ ਇਹ ਕੱਟਣੀ ਔਖੀ ਹੋ ਜਾਵੇਗੀ। ਇੱਕ ਪੀਸ ਆਪਾਂ ਤੁਹਾਨੂੰ ਚੱਕ ਕੇ ਦਿਖਾਵਾਂਗੇ। ਦੇਖੋ, ਇਸ ਤਰੀਕੇ ਦਾ ਬਣਿਆ ਜੀ ਇਹ। ਹੁਣ ਆਪਾਂ ਇਸ ਦੀ ਪਲੇਟਿੰਗ ਕਰਾਂਗੇ। ਅਗਰ ਤੁਹਾਨੂੰ ਇਹ ਮੇਰੀ ਗੱਚਕ ਬਣਾਉਣ ਦੀ ਵਿਧੀ ਵਧੀਆ ਲੱਗੇ ਜੀ, ਮੇਰੀ ਵੀਡੀਓ ਨੂੰ ਲਾਈਕ ਕਰ ਦੇਣਾ, ਸ਼ੇਅਰ ਕਰ ਦੇਣਾ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ, ਬੈਲ ਆਈਕਨ ਨੂੰ ਪ੍ਰੈਸ ਕਰ ਦੇਣਾ, ਤਾਂ ਕਿ ਮੇਰੀ ਕੋਈ ਵੀ ਨਵੀਂ ਵੀਡੀਓ ਜਾਰੀ ਹੁੰਦੇ ਤੁਹਾਡੇ ਤੱਕ ਤੁਰੰਤ ਪਹੁੰਚ ਸਕੇ। ਵੀਡੀਓ ਦੇਖਣ ਲਈ ਜੀ ਧੰਨਵਾਦ। Thanks for watching my video.